ਬਹੁਤ ਸਾਰੇ ਸਿੱਖ ਨਹੀਂ ਜਾਣਦੇ ਕਿ Guru Angad Dev Ji ਪਹਿਲਾਂ ਕੀ ਕੰਮਕਾਰ ਕਰਿਆ ਕਰਦੇ ਸਨ ਅਤੇ ਉਹਨਾਂ ਦੇ ਪਿਤਾ ਜੀ ਦਾ ਨਾਮ ਕੀ ਸੀ, ਉਹ ਕੀ ਕੰਮ ਕਰਦੇ ਸਨ। ਸੋ ਸੰਗਤ ਜੀ, Guru Angad Dev Ji ਦੇ ਜੀਵਨ ਬਾਰੇ ਜਾਣੀਏ। ਸ੍ਰੀ Guru Angad Dev Ji ਦਾ ਜਨਮ 31 ਮਾਰਚ 1504 ਈਸਵੀ ਨੂੰ ਮੱਤੇ ਦੀ ਸਰਾਂ ਪਿੰਡ ਵਿੱਚ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਬਾਬਾ ਫੇਰੂ ਜੀ ਸੀ। ਆਪ ਜੀ ਦੇ ਪਿਤਾ ਜੀ ਪਿੰਡ ਵਿੱਚ ਦੁਕਾਨ ਕਰਿਆ ਕਰਦੇ ਸਨ। ਉਹਨਾਂ ਦੀ ਦੁਕਾਨ ਤੇ ਹਰ ਵੇਲੇ ਗਾਹਕਾਂ ਦੀ ਭੀੜ ਲੱਗੀ ਰਹਿੰਦੀ ਸੀ। ਬਾਬਾ ਜੀ ਰਾਮ ਰਾਮ ਹਰੇ ਰਾਮ ਜਪਦੇ ਰਹਿੰਦੇ ਅਤੇ ਗਾਹਕਾਂ ਨੂੰ ਵਾਰੀ-ਵਾਰੀ ਸਿਰ ਸੌਦਾ ਵੀ ਦਿੰਦੇ ਰਹਿੰਦੇ। ਉਹਨਾਂ ਦਾ ਪੁੱਤਰ ਬਾਲਕ ਲਹਿਣਾ ਜੀ ਪਿਤਾ ਨਾਲ ਕੰਮ ਵਿੱਚ ਹੱਥ ਵਟਾਉਂਦੇ। ਲਹਿਣਾ ਜੀ ਬਚਪਨ ਤੋਂ ਹੀ ਬੜੇ ਵਿਸ਼ਾਲ ਹਿਰਦੇ ਵਾਲੇ ਸਨ। ਉਹ ਗਾਹਕਾਂ ਨੂੰ ਖੁੱਲ੍ਹੇ ਦਿਲ ਨਾਲ ਸਮਾਨ ਦੇ ਕੇ ਝੋਲੀਆਂ ਭਰ ਦਿੰਦੇ। ਗਰੀਬ ਲੋਕ ਉਹਨਾਂ ਨੂੰ ਅਸੀਸਾਂ ਦਿੰਦੇ ਜਾਂਦੇ। ਬਾਬਾ ਫੇਰੂ ਜੀ ਆਪ ਵੀ ਭਗਤ ਲੋਕ ਸਨ। ਉਹ ਹਰ ਸਾਲ ਮਾਤਾ ਦੇ ਦਰਸ਼ਨ ਕਰਨ ਜਾਂਦੇ। ਲਹਿਣਾ ਜੀ ਨੇ ਵੀ ਪਿਤਾ ਜੀ ਦੇ ਨਾਲ ਮਾਤਾ ਦੇ ਦਰਸ਼ਨ ਕਰਨ ਜਾਣਾ ਸ਼ੁਰੂ ਕਰ ਦਿੱਤਾ। ਬਾਬਾ ਫੇਰੂ ਜੀ ਦੇ ਸਵਰਗਵਾਸ ਹੋਣ ਤੋਂ ਬਾਅਦ ਲਹਿਣਾ ਜੀ ਆਪਣੇ ਸਹੁਰੇ ਪਿੰਡ ਸੰਦਰ, ਜਿਹੜਾ ਖਡੂਰ ਸਾਹਿਬ ਦੇ ਨਜ਼ਦੀਕ ਹੈ, ਰਹਿਣਾ ਸ਼ੁਰੂ ਕਰ ਦਿੱਤਾ। ਇੱਕ ਵਾਰੀ ਲਹਿਣਾ ਜੀ ਆਪਣੀ ਧਰਮ ਭੂਆ ਵਰਾਈ ਦੇ ਕੋਲ ਜਾ ਰਹੇ। ਅੰਮ੍ਰਿਤ ਵੇਲੇ ਆਪਣੇ ਭਾਈ ਜੋਧ ਜੀ ਨੂੰ ਬਾਣੀ ਦਾ ਪਾਠ ਕਰਦੇ ਸੁਣਿਆ। ਜਿਤ ਸੇਵੀਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। bhai Lena ji ਦੇ ਮਨ ਉੱਪਰ ਗੁਰਬਾਣੀ ਦਾ ਬੜਾ ਡੂੰਘਾ ਪ੍ਰਭਾਵ ਪਿਆ। ਉਹਨਾਂ ਨੇ ਭਾਈ ਜੋਧ ਜੀ ਨੂੰ ਇਸ ਬਾਰੇ ਪੁੱਛਿਆ, ਐਨੀ ਸੁੰਦਰ, ਦਿਲ ਵਿੱਚ ਉਤਰ ਜਾਣ ਵਾਲੀ ਬਾਣੀ ਕਿਸ ਦੀ ਲਿਖੀ ਹੋਈ ਹੈ? ਭਾਈ ਜੋਧ ਨੇ ਕਿਹਾ ਕਿ ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਉਸ ਸਮੇਂ ਤੋਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਦੀ ਇੱਛਾ ਪੈਦਾ ਹੋ ਗਈ। ਉਸੇ ਸਮੇਂ ਕਰਤਾਰਪੁਰ ਜੀ ਦੇ ਦਰਸ਼ਨਾਂ ਨੂੰ ਤੁਰ ਪਏ। ਕਰਤਾਰਪੁਰ ਪਹੁੰਚ ਕੇ ਗੁਰੂ ਜੀ ਦੇ ਸਿੱਖ ਕੀਰਤਨ ਕਰ ਰਹੇ ਸਨ। ਕੀਰਤਨ ਸੁਣਿਆ, ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਮਨ ਖਿੜ ਗਿਆ।
ਸਵਾਦ ਸਵਾਦ ਹੋ ਗਿਆ। ਲਹਿਣਾ ਜੀ ਕੁਝ ਦੇਰ ਉੱਥੇ ਹੀ ਰਹੇ। ਰੋਜ਼ ਅੰਮ੍ਰਿਤ ਵੇਲੇ ਗੁਰੂ ਜੀ ਦੇ ਦਰਸ਼ਨਾਂ ਨੂੰ ਪਹੁੰਚ ਜਾਂਦੇ। ਸ਼ਰਧਾਲੂਆਂ ਕੋਲੋਂ ਗੁਰਬਾਣੀ ਸੁਣ ਕੇ ਯਾਦ ਕਰਦੇ ਅਤੇ ਫਿਰ ਆਪ ਵੀ ਪਾਠ ਕਰਦੇ। ਬਹੁਤ ਆਨੰਦ ਆਉਂਦਾ। ਸੋ ਉਹਨਾਂ ਨੇ ਫੈਸਲਾ ਕੀਤਾ ਕਿ ਆਪਣਾ ਜੀਵਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਹੀ ਗੁਜ਼ਾਰਨਾ ਹੈ। ਇਸ ਲਈ ਉਹ ਕੁਝ ਦਿਨਾਂ ਲਈ ਆਪਣੇ ਪਿੰਡ ਗਏ ਅਤੇ ਦੁਕਾਨ ਆਪਣੇ ਭਣੇਵੇਂ ਨੂੰ ਦੇ ਕੇ ਕਰਤਾਰਪੁਰ ਵਾਪਸ ਆ ਗਏ। ਦੁਕਾਨ ਆਪਣੇ, ਮਤਲਬ ਕਿ ਭਾਣਜੇ ਨੂੰ ਦੇ ਦਿੱਤੀ। ਗੁਰੂ ਨਾਨਕ ਦੇਵ ਜੀ ਦੀ ਸੇਵਾ ਵਿੱਚ ਕਰਤਾਰਪੁਰ ਵਾਪਸ ਆਏ ਤਾਂ ਗੁਰੂ ਨਾਨਕ ਦੇਵ ਜੀ ਖੇਤਾਂ ਵਿੱਚ ਗਏ ਹੋਏ ਸਨ। ਭਾਈ ਲਹਿਣਾ ਜੀ ਵੀ ਖੇਤਾਂ ਵੱਲ ਚੱਲ ਗਏ। ਭਾਈ ਲਹਿਣਾ ਜੀ ਨੇ ਵੇਖਿਆ ਕਿ ਗੁਰੂ ਜੀ ਖੇਤੀ ਨੂੰ ਗੋਡੀ ਕਰ ਰਹੇ ਹਨ। ਸੋ ਭਾਈ ਲਹਿਣਾ ਜੀ ਨੇ ਗੁਰੂ ਜੀ ਕੋਲ ਪਹੁੰਚ ਕੇ ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਾਇਆ। ਗੁਰੂ ਜੀ ਨੇ ਅਸ਼ੀਰਵਾਦ ਦਿੱਤਾ। ਭਾਈ ਲਹਿਣਾ ਜੀ ਧੰਨ ਧੰਨ ਹੋ ਗਏ। ਉਸ ਤੋਂ ਬਾਅਦ ਉਹ ਵੀ ਗੁਰੂ ਜੀ ਨਾਲ ਗੋਡੀ ਕਰਨ ਲੱਗ ਪਏ। ਭਾਈ ਲਹਿਣਾ ਜੀ ਨੇ ਪਹਿਲਾਂ ਗੋਡੀ ਕਦੀ ਕੀਤੀ ਨਹੀਂ ਸੀ, ਇਸ ਲਈ ਘਾਹ ਦੇ ਨਾਲ ਨਾਲ ਝੋਨੇ ਦੇ ਬੂਟੇ ਵੀ ਕੱਟੀ ਜਾਂਦੇ। ਫਿਰ ਉਹਨਾਂ ਨੇ ਗੁਰੂ ਜੀ ਵੱਲ ਧਿਆਨ ਨਾਲ ਵੇਖਿਆ ਕਿ ਉਹ ਕਿਸ ਤਰ੍ਹਾਂ ਗੋਡੀ ਕਰਦੇ ਹਨ। ਵੇਖਣ ਸਮਝਣ ਤੋਂ ਬਾਅਦ ਉਹ ਬੜੀ ਤੇਜ਼ੀ ਨਾਲ ਝੋਨੇ ਵਿੱਚੋਂ ਘਾਹ ਕੱਢਣ ਲੱਗ ਪਏ। ਜਦੋਂ ਘਾਹ ਦੀਆਂ ਦੋ ਗੰਢਾਂ ਤਿਆਰ ਹੋ ਗਈਆਂ ਤਾਂ ਗੁਰੂ ਜੀ ਨੇ ਇੱਕ ਗੰਢ ਆਪਣੇ ਸਿਰ ਉੱਪਰ ਰੱਖ ਲਈ ਅਤੇ ਦੂਸਰੀ ਭਾਈ ਲਹਿਣਾ ਜੀ ਨੂੰ ਚੁਕਾ ਦਿੱਤੀ। ਭਾਈ ਲਹਿਣਾ ਜੀ ਦੇ ਕੱਪੜਿਆਂ ਉੱਪਰ ਚਿੱਕੜ ਲੱਗ ਗਿਆ ਸੀ। ਜਦੋਂ ਘਰ ਪਹੁੰਚੇ ਤਾਂ ਮਾਤਾ ਸੁਲੱਖਣੀ ਜੀ ਨੇ ਕਿਹਾ, ਇਹਨਾਂ ਨੂੰ ਘਾਹ ਦੀ ਪੰਡ ਕਿਉਂ ਚੁਕਵਾ ਦਿੱਤੀ? ਵੇਖੋ, ਇਹਨਾਂ ਦੇ ਕੱਪੜਿਆਂ ਨੂੰ ਸਾਰਾ ਚਿੱਕੜ ਲੱਗ ਗਿਆ ਹੈ। ਭਾਈ ਲਹਿਣਾ ਜੀ ਦੇ ਸਿਰ ਉੱਪਰ ਘਾਹ ਦੀ ਪੰਡ ਨਹੀਂ, ਸਗੋਂ ਦੀਨ ਦੁਨੀਆ ਦਾ ਭਾਰ ਹੈ, ਗੁਰੂ ਜੀ ਨੇ ਕਿਹਾ। ਭਾਈ ਲਹਿਣਾ ਜੀ ਸੰਨ 1532 ਤੋਂ 1539 ਤੱਕ 7 ਸਾਲ ਗੁਰੂ ਨਾਨਕ ਦੇਵ ਜੀ ਦੀ ਸੇਵਾ ਵਿੱਚ ਲੱਗੇ ਰਹੇ। ਗੁਰੂ ਜੀ ਦੇ ਮੂੰਹੋਂ ਗੱਲ ਨਿਕਲਦਿਆਂ ਹੀ ਭਾਈ ਲਹਿਣਾ ਜੀ ਝੱਟ ਪੂਰੀ ਕਰਦੇ। ਉਹ ਜਿਵੇਂ ਇਸੇ ਉਡੀਕ ਵਿੱਚ ਰਹਿੰਦੇ ਕਿ ਕਦੋਂ ਗੁਰੂ ਜੀ ਕੋਈ ਕੰਮ ਕਹਿਣ ਤਾਂ ਉਹ ਫਟਾਫਟ ਕੰਮ ਪੂਰਾ ਕਰ ਸਕਣ। ਗੰਦੇ ਨਾਲੇ ਵਿੱਚੋਂ ਕਟੋਰਾ ਕੱਢਣਾ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਦਾ ਕਟੋਰਾ ਗੰਦੇ ਨਾਲੇ ਵਿੱਚ ਡਿੱਗ ਪਿਆ। ਉਹਨਾਂ ਨੇ ਆਪਣੇ ਦੋਵੇਂ ਪੁੱਤਰਾਂ ਸ਼੍ਰੀ ਚੰਦ ਅਤੇ ਲਖਮੀ ਚੰਦ ਨੂੰ ਕਟੋਰਾ ਕੱਢਣ ਲਈ ਕਿਹਾ, ਪਰ ਉਹਨਾਂ ਨੇ ਗੰਦੇ ਨਾਲੇ ਵਿੱਚ ਹੱਥ ਪਾਉਣ ਤੋਂ ਨਾਂਹ ਕਰ ਦਿੱਤੀ ਅਤੇ ਕਿਹਾ, ਪਿਤਾ ਜੀ, ਇੱਦਾਂ ਦੇ ਕਟੋਰੇ ਹੋਰ ਬਹੁਤ ਹਨ, ਆਪ ਜੀ ਉਹ ਲੈ ਲੈਣਾ। ਪਰ ਭਾਈ ਲਹਿਣਾ ਜੀ ਕੋਲ ਹੀ ਖੜ੍ਹੇ ਸਨ। ਗੁਰੂ ਜੀ ਦਾ ਇਸ਼ਾਰਾ ਪਾਉਂਦੇ ਹੀ ਉਹ ਕੱਪੜਿਆਂ ਸਮੇਤ ਗੰਦੇ ਨਾਲੇ ਵਿੱਚ ਵੜ ਗਏ ਅਤੇ ਕਟੋਰਾ ਲੱਭ ਲਿਆਏ। ਇਸ ਤਰ੍ਹਾਂ ਗੁਰੂ ਜੀ ਕੋਈ ਅੱਧੀ ਰਾਤ ਵੇਲੇ ਵੀ ਕੰਮ ਆਖਦੇ ਤਾਂ ਉਹ ਉਸੇ ਵੇਲੇ ਪੂਰਾ ਕਰਦੇ। ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਨੀ ਉਹਨਾਂ ਨੇ ਆਪਣਾ ਧਰਮ ਬਣਾ ਲਿਆ। ਕੰਧ ਬਣਾਉਣੀ। ਇੱਕ ਰਾਤ ਜ਼ੋਰ ਦੀ ਮੀਂਹ ਵਰਸ ਰਿਹਾ ਸੀ। ਗੁਰਦੁਆਰੇ ਦੀ ਇੱਕ ਕੰਧ ਡਿੱਗ ਪਈ। ਗੁਰੂ ਜੀ ਨੇ ਆਪਣੇ ਪੁੱਤਰਾਂ ਅਤੇ ਸਿੱਖਾਂ ਨੂੰ ਵਾਰੋ-ਵਾਰੀ ਕੰਧ ਬਣਾਉਣ ਵਾਸਤੇ ਕਿਹਾ, ਪਰ ਸਭ ਨੇ ਇਹੋ ਹੀ ਕਿਹਾ ਕਿ ਜੀ ਮੀਂਹ ਹਟ ਲੈਣ ਦਿਓ ਅਤੇ ਦਿਨ ਚੜ੍ਹ ਲੈਣ ਦਿਓ, ਕਿਉਂਕਿ ਇੰਨੀ ਜ਼ੋਰ ਦੀ ਵਰਸਦੇ ਮੀਂਹ ਵਿੱਚ ਕੱਚੀ ਕੰਧ ਠਹਿਰਨੀ ਨਹੀਂ। ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਆਖਿਆ ਤਾਂ ਉਹ ਵਰਸਦੇ ਮੀਂਹ ਵਿੱਚ ਹੀ ਕੰਧ ਬਣਾਉਣ ਲੱਗ ਪਏ। ਕੱਚੀ ਕੰਧ ਨਾਲੋਂ ਨਾਲ ਮੀਂਹ ਨਾਲ ਡਿੱਗਦੀ ਜਾਵੇ ਤੇ ਉਹ ਮੁੜ-ਮੁੜ ਬਣਾਈ ਜਾਣ। ਉਹਨਾਂ ਨੇ ਤਾਂ ਗੁਰੂ ਜੀ ਦਾ ਹੁਕਮ ਨੂੰ ਮੰਨਣਾ ਸੀ। ਕੱਪੜੇ ਧੋਣੇ। ਇੱਕ ਵਾਰੀ ਸਰਦੀਆਂ ਵਿੱਚ ਰਾਤ ਵੇਲੇ ਗੁਰੂ ਜੀ ਨੇ ਆਪਣੇ ਪੁੱਤਰਾਂ ਤੇ ਸਿੱਖਾਂ ਨੂੰ ਕਿਹਾ, ਦਰਿਆ 'ਤੇ ਜਾ ਕੇ ਕੱਪੜੇ ਧੋ ਲਿਆਓ। ਪੁੱਤਰਾਂ ਨੇ ਕਿਹਾ, ਆਪਣੇ ਸਿੱਖਾਂ ਨੂੰ ਕਹੋ ਕਿ ਜਾ ਕੇ ਧੋ ਲਿਆਉਣ। ਸਿੱਖਾਂ ਨੇ ਕਿਹਾ, ਜੀ ਦਿਨ ਚੜ੍ਹ ਲੈਣ ਦਿਓ, ਅਸੀਂ ਧੋ ਲਿਆਵਾਂਗੇ। ਪਰ ਭਾਈ ਲਹਿਣਾ ਜੀ ਨੇ ਸਾਰੇ ਕੱਪੜੇ ਚੁੱਕੇ ਅਤੇ ਦਰਿਆ ਵੱਲ ਤੁਰ ਪਏ। ਦਰਿਆ 'ਤੇ ਪਹੁੰਚ ਕੇ ਉਹ ਬੜੇ ਪਿਆਰ ਨਾਲ ਕੱਪੜੇ ਧੋਣ ਲੱਗ ਪਏ। ਵੇਖਦਿਆਂ ਵੇਖਦਿਆਂ ਉਹ ਸਾਰੇ ਕੱਪੜੇ ਚਿੱਟੇ ਦੁੱਧ ਕਰ ਲਿਆਏ। ਇਸ ਤਰ੍ਹਾਂ ਭਾਈ ਲਹਿਣਾ ਜੀ ਗੁਰੂ ਜੀ ਦੇ ਸਖਤ ਤੋਂ ਸਖਤ ਇਮਤਿਹਾਨ ਵਿੱਚੋਂ ਪਾਸ ਹੁੰਦੇ ਗਏ। Guru Nanak Dev Ji ਉਹਨਾਂ ਤੋਂ ਬੜੇ ਖੁਸ਼ ਸਨ। ਗੁਰੂ ਜੀ ਨੇ ਉਹਨਾਂ ਨੂੰ ਆਪਣਾ ਅੰਗ ਹੀ ਸਮਝਿਆ ਅਤੇ ਇਸ ਲਈ ਉਹਨਾਂ ਨੂੰ ਅੰਗਦ ਦੇਵ ਨਾਮ ਦਿੱਤਾ ਅਤੇ ਗੁਰਗੱਦੀ ਆਪਣੇ ਪੁੱਤਰਾਂ ਨੂੰ ਨਾ ਦੇ ਕੇ ਆਪਣੇ ਸੇਵਕ ਭਾਈ ਲਹਿਣਾ ਨੂੰ ਦਿੱਤੀ। ਹੁਣ ਭਾਈ ਲਹਿਣਾ ਜੀ ਅੰਗਦ ਦੇਵ ਜੀ ਦਾ ਨਾਂ ਨਾਲ ਮਸ਼ਹੂਰ ਹੋ ਗਏ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਲਾਏ ਸਿੱਖ ਧਰਮ ਦੇ ਬੂਟੇ ਨੂੰ ਵੱਡਿਆਂ ਕੀਤਾ। ਗੁਰੂ ਜੀ ਦੀ ਸਿੱਖਿਆ ਅਤੇ ਬਾਣੀ ਦਾ ਪ੍ਰਚਾਰ ਕੀਤਾ। ਸੰਗਤ ਅਤੇ ਪੰਗਤ ਦੀ ਪ੍ਰਥਾ ਚਲਾਈ। ਲੰਗਰ ਵਿੱਚ ਸਾਰਿਆਂ ਨੂੰ ਇਕੱਠੇ ਬਿਠਾ ਕੇ ਬਿਨਾਂ ਭੇਦ ਭਾਵ ਦੇ ਖਾਣਾ ਖਵਾਉਣ ਦੀ ਪਿਰਤ ਪਾਈ। Guru Angad Dev Ji ਨੇ ਗੁਰਮੁਖੀ ਲਿਪੀ ਦਾ ਸੁਧਾਰ ਕੀਤਾ। 35 ਅੱਖਰੀ ਵਰਣਮਾਲਾ ਬਣਾਈ। ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨ ਵਾਸਤੇ ਅੱਖਰ, ਮਾਤਰਾ ਆਦਿ ਨਿਸ਼ਚਿਤ ਕੀਤੇ। ਪੰਜਾਬੀ ਪੜ੍ਹਾਉਣ ਅਤੇ ਉਸ ਦੇ ਪ੍ਰਚਾਰ ਲਈ ਛੋਟੇ-ਛੋਟੇ ਬਾਲ ਬੋਧ ਬਣਾਏ। ਬੱਚਿਆਂ ਨੂੰ ਆਪ ਪੜ੍ਹਾਉਣਾ ਸ਼ੁਰੂ ਕੀਤਾ। ਸ਼ਰਧਾਲੂਆਂ ਨੇ ਗੁਰਬਾਣੀ ਨੂੰ ਛੋਟੇ-ਛੋਟੇ ਗੁਟਕਿਆਂ ਦੇ ਰੂਪ ਵਿੱਚ ਗੁਰਮੁਖੀ ਲਿਪੀ ਵਿੱਚ ਲਿਖ ਕੇ ਇਕੱਠਾ ਕਰਨਾ ਸ਼ੁਰੂ ਕੀਤਾ। ਇੱਥੋਂ ਹੀ ਬਾਅਦ ਵਿੱਚ ਗੁਟਕੇ ਬਣਾਉਣ ਦੀ ਪ੍ਰਥਾ ਚੱਲੀ। ਇਸ ਤਰ੍ਹਾਂ ਹਰ ਇਮਤਿਹਾਨ ਵਿੱਚੋਂ ਪਾਸ ਹੋ ਕੇ ਭਾਈ ਲਹਿਣਾ ਜੀ ਨੂੰ ਅੰਗਦ ਦੇਵ ਜੀ ਦਾ ਨਾਮ ਮਿਲਿਆ ਅਤੇ ਉਹ ਸਾਡੇ ਦੂਸਰੇ ਗੁਰੂ ਪਾਤਸ਼ਾਹ ਬਣੇ। ਸਾਧ ਸੰਗਤ ਜੀ, ਸੋ ਬੜਾ ਹੀ ਅਨਮੋਲ ਤੇ ਪਵਿੱਤਰ ਇਤਿਹਾਸ ਗੁਰੂ ਸਾਹਿਬਾਨ ਜੀ ਦਾ, ਜੋ ਆਪ ਜੀ ਦੇ ਸਨਮੁਖ ਬਹੁਤ ਹੀ ਛੋਟੇ ਅਤੇ ਸੰਖੇਪ ਸ਼ਬਦਾਂ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਇਸੇ ਹੀ ਤਰ੍ਹਾਂ ਅੱਗੇ ਇਤਿਹਾਸਕ ਵੀਡੀਓ ਦੇਖਣ ਵਾਸਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।